Saddu saddu ਕਾਹਤੋਂ ਲੜ ਪਏ? ਤਾੜੀ ਮਾਰ ਦੋ ਬਾਬੇ ਨਾਲ। Saddu saddu ਕਾਹਤੋਂ ਲੜ ਪਏ? ਜਿਹੜੇ ਆਪਣੇ ਜੀਜੇ ਹੁੰਦੇ ਆ ਨਾ, ਜੀਜੇ, ਇਹ ਬਾਹਲੇ ਵਧੀਆ ਬੰਦੇ ਨਹੀਂ ਹੁੰਦੇ। ਭਲਾ ਕਿਵੇਂ? ਜੇ ਕਿਤੇ ਇਹਨਾਂ ਨੂੰ ਵਿਆਹ ਵੂਹ ਸੱਦ ਲਈਏ ਤੇ ਸਾਡੀਆਂ ਹੀ ਕੁੜੀਆਂ ਨਾਲ ਆ ਕੇ ਐਂ ਜੇ ਕਰ ਕਰਕੇ ਨੱਚੀ ਜਾਣਗੇ। ਹੁਣ ਵੱਡਾ ਜੀਜਾ ਕਿਤੇ ਛੋਟੀ ਸਾਲੀ ਨਾਲ ਭੰਗੜਾ ਪਾ ਰਿਹਾ ਹੈ ਤੇ ਛੋਟਾ ਜੀਜਾ ਹਜੇ ਆ ਕੇ ਬਾਂਹ ਜਿਹੀ ਫੜ ਕੇ ਮਾੜਾ ਗੇੜਾ ਕੱਢਣ ਹੀ ਲੱਗਾ ਸੀਗਾ ਤੇ ਵੱਡੇ ਨੇ ਧੱਕਾ ਮਾਰਿਆ, ਕਹਿੰਦਾ, "ਚਲ ਓਏ।" ਤੇ ਛੋਟਾ ਕਹਿੰਦਾ, "ਕੀ ਗੱਲ ਹੈ?" ਵੱਡਾ ਕਹਿੰਦਾ, "ਇਹ ਮੇਰੀ ਸਾਲੀ," ਕਹਿੰਦਾ, "ਮੈਂ ਹੀ ਨੱਚੂੰਗਾ ਇਹਦੇ ਨਾਲ।" ਕਹਿੰਦਾ, "ਤੇਰੀ ਸਾਲੀ ਦਾ ਕੀ ਮਤਲਬ? ਮੈਂ ਵੀ ਇਸੇ ਘਰੇ ਵਿਆਹਿਆ, ਮੇਰੀ ਸਾਲੀ ਵੀ ਹੈ, ਮੈਂ ਵੀ ਨੱਚੂੰਗਾ।" ਕਹਿੰਦਾ, "ਨਹੀਂ, ਨਹੀਂ।" ਵੱਡੇ ਨੇ ਕਿਤੇ, ਸ਼ਰਾਬੀ ਆਇਆ ਸੀਗਾ, ਵੱਡੇ ਨੇ ਕਿਤੇ ਗਾਲ ਕੱਢੀ ਛੋਟੇ ਨੂੰ, ਤੇ ਛੋਟਾ ਸ਼ਰਾਬੀ ਨਹੀਂ ਸੀਗਾ, ਉਹਨੇ ਤਿੰਨ ਚਾਰ ਲਾ ਦਿੱਤੀਆਂ ਵੱਡੇ ਦੇ। ਵੱਡੇ ਲਾ ਦਿੱਤੀਆਂ, ਚਲੋ ਛੁਡਾ ਛੁਡੂ ਦਿੱਤਾ। ਜੋ ਛੁਡਾ ਛੁਡੂ ਦਿੱਤਾ, ਥੋੜ੍ਹੇ ਚਿਰ ਬਾਅਦ ਉਹਦੇ ਘਰ ਵਾਲੀ ਪੁੱਛਦੀ ਹੈ ਜਿਹਨੇ ਲਾਈਆਂ ਸੀ, ਕਹਿੰਦੀ, "ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।" ਕਹਿੰਦੀ, "ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।" ਕਹਿੰਦਾ, "ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।" ਕਹਿੰਦਾ, "ਮੈਂ ਅੱਜ ਹੋਰ ਭੈੜੀ ਕਰਨੀ ਸੀ।" ਕਹਿੰਦਾ, "ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।" ਕਹਿੰਦੀ, "ਵੇ saddu saddu ਕਾਹਤੋਂ ਲੜ ਪਏ?" ਕਹਿੰਦਾ, "ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।" ਵੇ saddu saddu, ਵੇ saddu saddu ਕਾਹਤੋਂ ਲੜ ਪਏ?
ਕਿਹੜੀ ਗੱਲ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ। ਕਿਹੜੀ ਗੱਲ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।
ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ, ਮੈਂ ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।
Saddu saddu ਕਾਹਤੋਂ ਲੜ ਪਏ?
ਆ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
Saddu saddu ਕਾਹਤੋਂ ਲੜ ਪਏ?
ਆ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
Saddu saddu ਕਾਹਤੋਂ ਲੜ ਪਏ?
ਹਾਏ ਹਾਏ।
ਕਿਹੜੀ ਗੱਲ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।
ਹਾਏ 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 ਬੱਲੇ।
ਕਿਹੜੀ ਗੱਲ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।
ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ, ਮੈਂ ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।
Saddu saddu ਕਾਹਤੋਂ ਲੜ ਪਏ?
ਆ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
Saddu saddu ਕਾਹਤੋਂ ਲੜ ਪਏ?
ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
Saddu saddu ਕਾਹਤੋਂ ਲੜ ਪਏ?
ਹਾਏ ਹਾਏ।
ਓ ਬੁੱਲਿਆ ਜੇ ਹੁਣ ਉਹ ਬਣਾਉਂਦਾ ਵੇਖੀ ਰੇਲ ਮੈਂ, ਮੈਨੂੰ ਨਾ ਹਟਾਈ ਉਹਨੂੰ ਦਿੰਦਾ ਵੇਖੀ ਤੇਲ ਮੈਂ। ਬੁੱਲਿਆ ਜੇ ਹੁਣ ਉਹ ਬਣਾਉਂਦਾ ਵੇਖੀ ਰੇਲ ਮੈਂ, ਮੈਨੂੰ ਨਾ ਹਟਾਈ ਉਹਨੂੰ ਦਿੰਦਾ ਵੇਖੀ ਤੇਲ ਮੈਂ।
ਵਿਆਹ 'ਚ ਖੌਰੂ ਪੈ ਜੂ, ਮੂੰਹ ਨੂੰ ਲਾ ਲੈ ਜਿੰਦਾ। ਵਿਆਹ 'ਚ ਖੌਰੂ ਪੈ ਜੂ, ਮੂੰਹ ਨੂੰ ਲਾ ਲੈ ਜਿੰਦਾ। ਵੇ saddu saddu ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ saddu saddu ਕਾਹਤੋਂ ਲੜ ਪਏ?
ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ saddu saddu ਕਾਹਤੋਂ ਲੜ ਪਏ?
ਆਹਾ, ਬਾਬਾ ਕਾਂਜੂ ਪੀਰ ਦੇ ਨਾਂ ਤੇ, ਸਾਡੇ ਵੱਡੇ ਭਾਜੀ ਦਰਬਾਰ ਦੇ ਨਾਂ ਤੇ, ਬਾਬਾ ਕਾਂਜੂ ਪੀਰ ਦੇ ਨਾਂ ਤੇ 500 ਰੁਪਇਆ ਸਪੈਸ਼ਲ ਤੌਰ ਤੇ ਸਟੇਜ ਦਾ ਮਾਣ ਕਰਕੇ ਸਾਰੀ ਪਾਰਟੀ ਨੂੰ ਧੰਨਵਾਦ ਕਰਦਾ। Thank you, ਮਿਹਰਬਾਨੀ। ਇੱਕ ਹੋਰ ਭਰਾ ਆਇਆ ਸੀਗਾ, ਇੱਕ ਹੋਰ ਨਾਂ ਸੀ ਇੱਕ, ਤੂੰ ਆਪੇ ਹੀ ਗਾਇਆ ਸੀਗਾ, ਆਪੇ ਭੁੱਲ ਗਿਆ। ਨਹੀਂ ਹੁਣ ਹਾਂ, ਸਰਪੰਚ ਸਾਹਿਬ ਦੀ ਫਰਮਾਇਸ਼ ਹੈ ਇੱਕ, ਉਹ ਵੀ ਲਾਵਾਂਗੇ, ਬੱਕਰੀਆਂ ਵਾਲਾ। ਆ ਜਾ ਕਾਕਾ, ਆ ਜਾ।
ਜੇ ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ।
ਕਹਿੰਦੀ ਜੇ ਨੱਚਣੇ ਦਾ ਸ਼ੌਂਕ ਆ, ਇਹ ਤੈਨੂੰ ਜ਼ਿਆਦਾ ਕਹਿੰਦੀ ਨੱਚਣੇ ਦਾ ਸ਼ੌਂਕ ਚੜਿਆ ਤੇ ਕਹਿੰਦੀ ਮੇਰੇ ਨਾਲ ਗੇੜਾ ਲਾ ਲਾ। ਕਹਿੰਦੀ ਜੇ ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ। ਕਾਕਾ ਗੱਲ ਸੁਣੀ ਫਟਾਫਟ ਇੱਧਰ। ਕਹਿੰਦੀ ਜੇ ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ। ਕਹਿੰਦਾ ਨਾ ਨਾ। ਕਹਿੰਦਾ ਫਿਰ ਤੂੰ ਸਿਆਣਿਆਂ ਦੀ ਕਹਾਵਤ ਸੁਣੀ ਨਹੀਂ ਹੋਣੀ। ਕਹਿੰਦੀ ਕਿਹੜੀ? ਕਹਿੰਦਾ ਵੀ ਉਹੀ ਕਹੀ ਉਹੀ ਕੁਹਾੜੀ। ਕਹਿੰਦਾ ਨਾ ਨਾ, ਤੂੰ ਤਾਂ ਕਹਿੰਦਾ ਮੇਰੇ ਕੋਲੇ ਉੱਥੇ ਵੀ ਹੁੰਨੀ ਹੈ। ਕਹਿੰਦਾ ਜਿਹੜੀ ਗੱਲ ਕਹਿੰਦਾ ਸਾਲੀ ਨਾਲ ਬਣਨੀ ਹੈ, ਸਹੁਰੇ ਆਇਆ ਕਹਿੰਦਾ, ਕਹਿੰਦਾ ਮੇਰੇ ਸਹੁਰੇ ਆ ਇੱਥੇ। ਕਹਿੰਦੀ ਜੇ ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ। ਅੱਗੋਂ ਪਤਾ ਕਹਿੰਦਾ, ਓ ਸਾਲੀ ਵਾਲੀ ਗੱਲ ਬਿੱਲੋ ਬਣਦੀ ਨਾ ਤੇਰੇ ਨਾਲ।
ਹਾਏ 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 ਬੱਲੇ।
ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ।
ਸਾਲੀ ਵਾਲੀ ਗੱਲ ਬਿੱਲੋ ਬਣਦੀ ਨਾ ਤੇਰੇ ਨਾਲ।
ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ।
ਸਾਲੀ ਵਾਲੀ ਗੱਲ ਬਿੱਲੋ ਬਣਦੀ ਨਾ ਤੇਰੇ ਨਾਲ।
ਰਾਜੀਨਾਮਾ ਵੇ ਕਰਾਉਣ ਆਇਆ ਕਿੰਦਾ, ਰਾਜੀਨਾਮਾ ਵੇ ਕਰਾਉਣ ਆਇਆ ਕਿੰਦਾ, ਵੇ saddu saddu ਕਾਹਤੋਂ ਲੜ ਪਏ?
ਆ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ saddu saddu ਕਾਹਤੋਂ ਲੜ ਪਏ?
ਆ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ saddu saddu ਕਾਹਤੋਂ ਲੜ ਪਏ?
ਹਾਏ ਹਾਏ ਹੋ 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 ਹੋ।
ਆਹਾ, ਸਰਦਾਰ ਸਰਬਜੀਤ ਸਿੰਘ ਜੀ, ਸਰਦਾਰ ਸਰਬਜੀਤ ਸਿੰਘ ਸਰਪੰਚ ਸਾਹਿਬ ਪਿੰਡ ਠੱਠੇ ਵਾਲੇ, ਉਹਨਾਂ ਵੱਲੋਂ ਵੀ 500 ਰੁਪਏ ਸਪੈਸ਼ਲ ਤੌਰ ਤੇ ਮਾਣ ਆ ਜੀ। ਸਾਰੀ ਪਾਰਟੀ ਵੱਲੋਂ ਦਾ ਵੀ ਧੰਨਵਾਦ ਕਰਦਾ। Thank you, ਮਿਹਰਬਾਨੀ। ਆ ਜਾ।
ਹਾਏ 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 ਹੋ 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 ਹੋ। ਹਾਏ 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 ਹੋ ਹੋ ਹੋ। ਹੋ ਹੋ ਹੋ। ਹੋ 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 ਹੋ। ਹੋ ਹੋ ਹੋ। ਹੋ ਹੋ ਹੋ।
ਹੈਲੋ ਸਾਹ ਜੀ, ਉੱਥੇ ਹੀ ਰਹੋ, ਉੱਥੇ ਹੀ ਰਹੋ। ਇਹ ਇਸ਼ਾਰਿਆਂ ਨਾਲ ਕੰਮ ਚੱਲਦਾ ਹੁੰਦਾ। ਆਪਣੀ ਸਿੰਗਰ ਦਾ ਸਿਰ ਦੁਖਦਾ, ਮਾੜਾ ਮਾੜਾ ਬੁਖਾਰ ਹੈ। ਸੋਹਣਾ ਸਾਹ ਜੀ, ਇਸ਼ਾਰਿਆਂ ਸਮਝਣਾ, ਇਹਨੂੰ ਕਹਿ ਵੀ ਦਵਾਈ ਮੰਗਾ ਦੇ। ਪਹਿਲਾਂ ਉਹ ਹੀ ਉਸਤਾਦ ਮੈਂ ਕਹੀ ਗਿਆ ਤਾਂ ਇਹ ਉਸਤਾਦ ਹੈ ਹੀ ਨਹੀਂ, ਮੈਂ ਵੀ ਉਸਤਾਦ ਕਹੀ ਗਿਆ ਨੂੰ ਯਾਰ। ਮੋੜ ਭਰਾਵਾ ਮੈਨੂੰ ਜੋ ਮੈਂ ਤੈਨੂੰ ਕਿਹਾ ਸਾਲ। ਹੋਰ ਯਾਰ ਮਾੜਾ ਮਾੜਾ ਬੁਖਾਰ ਜਿਹਾ ਵੀ ਹੈ, ਹਨਾ। ਆ ਜਾਓ, ਆ ਜਾਓ ਕਾਕਾ। ਓ ਹੈਂਡ ਦਾ ਵਗਾ ਕੇ ਛੱਡੂ ਜੱਟ ਨੱਚੂ ਸਾਲੀ ਨਾ। ਓਏ ਹੈਂਡ ਦਾ ਵਗਾ ਕੇ ਛੱਡੂ ਜੱਟ ਨੱਚੂ ਸਾਲੀ ਨਾ। ਪੰਜ ਹੋਰ ਦੋ ਤਿੰਨ ਬੱਗਰਾਂ ਨੇ ਕਾਲੀ ਨਾ। ਹਾਂ, ਹੈਂਡ ਦਾ ਵਗਾ ਕੇ ਛੱਡੂ ਜੱਟ ਨੱਚੂ ਸਾਲੀ ਨਾ। ਪੰਜ ਹੋਰ ਦੋ ਤਿੰਨ ਬੱਗਰਾਂ ਨੇ ਕਾਲੀ ਨਾ।
ਤੇਰੇ ਨਾਲ ਨਾਲ ਰਹੂ ਹੈ ਹਿੰਦਾ, ਤੇਰੇ ਨਾਲ ਨਾਲ ਰਹੂ ਹੈ ਹਿੰਦਾ, ਵੀ saddu saddu ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੀ saddu saddu ਕਾਹਤੋਂ ਲੜ ਪਏ?
ਹਾਂ, ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੀ saddu saddu ਕਾਹਤੋਂ ਲੜ ਪਏ? ਸੁਣ ਦਿਲਦਾਰ ਵੇ ਤੂੰ ਛੱਡ ਪਰੇ ਹਿੰਡ ਨੂੰ, ਕਾਹਤੋਂ ਵੇ ਤਮਾਸ਼ਾ ਤੂੰ ਦਿਖਾਈ ਜਾਵੇਂ ਪਿੰਡ ਨੂੰ। ਸੁਣ ਦਿਲਦਾਰ ਵੇ ਤੂੰ ਛੱਡ ਪਰੇ ਹਿੰਡ ਨੂੰ, ਕਾਹਤੋਂ ਵੇ ਤਮਾਸ਼ਾ ਤੂੰ ਦਿਖਾਈ ਜਾਵੇਂ ਪਿੰਡ ਨੂੰ।
ਘਰੇ ਰੱਖਾਂ ਨਾ ਮੈਂ ਇਹ ਜਿਹਾ ਕਰਿੰਦਾ, ਘਰੇ ਰੱਖਾਂ ਨਾ ਮੈਂ ਇਹ ਜਿਹਾ ਕਰਿੰਦਾ।
ਵੀ saddu saddu ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੀ saddu saddu ਕਾਹਤੋਂ ਲੜ ਪਏ?
ਹਾਂ, ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੀ saddu saddu ਕਾਹਤੋਂ ਲੜ ਪਏ?
ਹਾਂ, ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੀ saddu saddu ਕਾਹਤੋਂ ਲੜ ਪਏ?
ਹਾਂ, ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੀ saddu saddu ਕਾਹਤੋਂ ਲੜ ਪਏ?
ਏ।
ਹਾਏ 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 ਹਾਏ।